ਆਹ ਨਾਰਾਂ ਦਾ ਬੂਟਾ ਗਾ, ਵਧੀਆ ਗੰਧਾਰੀ ਨਾਰ ਹੈ, ਪੂਨੇ ਵਾਲਾ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਨਿੱਕੇ?
ਠੀਕ ਹੈ ਵੀਰੇ, ਵਧੀਆ।
ਇਹ ਆ ਵੀਰ ਨੇ ਲਵਾਏ ਆ ਨਿੱਕੇ ਨੇ, ਪਿੰਡ ਚੌ, ਤੇ ਆ ਬਾਈ ਹੈ ਇਹਦਾ ਸਾਥੀ, ਉਹ ਤਾਇਆ ਖੜਾ ਗਾ। ਤੇ ਆਹ ਬੂਟੇ ਨੇ ਲਵਾਏ ਆ, ਇੱਕ ਆਹ ਤੇ ਇੱਕ ਆਹ ਬਈ ਹੈ ਨਾ ਅੰਜੀਰ ਦਾ।
ਅੰਜੀਰ।
ਆਹ ਆਂਧਰਾ ਵਾਲੀ ਗੋਲਡਨ ਅੰਜੀਰ ਹੋ ਗਈ, ਬਹੁਤ ਵਧੀਆ ਬੂਟਾ ਲੱਗਿਆ ਗਾ ਇਹ। ਤੇ ਆਹ ਹੋਰ ਵੀ ਬਹੁਤ ਵਧੀਆ ਇਹਨਾਂ ਕੋਲੇ ਲੱਗੇ ਹੋਏ ਨੇ ਬੂਟੇ। ਆਹ ਡੈਨਾ ਅੰਜੀਰ ਹੋ ਗਈ, ਇਹ ਵੀ ਬਹੁਤ ਵਧੀਆ ਟੌਪ ਕੁਆਲਿਟੀ ਦਾ ਬੂਟਾ ਗਾ ਲਾਇਆ ਹੋਇਆ। ਤੇ ਉਦੋਂ ਬਾਅਦ ਦੇ ਵਿੱਚ ਆਹ ਹੋ ਗਿਆ ਆਲੂ ਬੁਖਾਰਾ, ਸਤਲੁਜ ਪਰਪਲ ਆਲੂ ਬੁਖਾਰਾ, ਬਹੁਤ ਵਧੀਆ ਚੰਗੀ ਕੁਆਲਿਟੀ ਦਾ। ਤੇ ਉਦੋਂ ਬਾਅਦ ਆਹ ਵੀ ਆਲੂ ਬੁਖਾਰਾ ਹੈ, ਇਹ ਵੀ ਵਧੀਆ ਸਤਲੁਜ ਦੀ ਇਹ ਹੈਗਾ। ਉਧਰੋਂ ਆ ਗਿਆ ਆਂਧਰਾ ਪ੍ਰਦੇਸ਼ ਵਾਲਾ ਕਾਲਾ ਪੱਤੀ ਚੀਕੂ, ਵਧੀਆ ਚੰਗੀ ਕੁਆਲਿਟੀ ਦਾ। ਆਹ ਆ ਗਏ ਬਦਾਮਾਂ ਦੇ ਬੂਟੇ, ਆਹ ਬਦਾਮ ਹੋ ਗਿਆ ਕੈਲੀਫੋਰਨੀ ਸਨੌਰਾ, ਤੇ ਇੱਕ ਆਹ ਵੀ ਬਦਾਮਾਂ ਦਾ ਹੈ। ਇਹ ਅਸੀਂ ਹੁਣ ਬੂਟੇ ਲਾਏ ਨੇ, ਆਹ ਬਾਈ ਨੇ ਬੂਟੇ ਲਵਾਏ ਨੇ, ਇਹ ਨਿੱਕਾ ਸਿੰਘ ਨੇ। ਤੇ ਇਹ ਅਸੀਂ ਵੀਡੀਓ ਪਾਵਾਂਗੇ, ਦੇਖਿਓ, ਸ਼ੇਅਰ ਕਰਿਓ, ਲਾਈਕ ਕਰਿਓ। ਸਤਿ ਸ੍ਰੀ ਅਕਾਲ ਵੀਰ ਜੀ।